ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਲਾਲ ਮਿਰਚ ਦਾ ਆਚਾਰ। ਤੇ ਬਾਜ਼ਾਰ ਦੇ ਵਿੱਚ ਹਰੀਆਂ ਲਾਲ ਮਿਰਚਾਂ ਖੂਬ ਸਾਰੀਆਂ ਆਉਣ ਡੀਆਂ ਤੇ ਆਪਾਂ ਲਾਲ ਮਿਰਚ ਦਾ ਅੱਜ ਆਚਾਰ ਬਣਾਵਾਂਗੇ। ਤੇ ਇੱਥੇ ਤੁਸੀਂ ਮਿਰਚਾਂ ਆਪਣੇ ਹਿਸਾਬ ਨਾਲ ਲੈ ਸਕਦੇ ਜੋ, ਤੇ ਮੈਂ ਇੱਥੇ ਮਿਰਚਾਂ ਨੂੰ ਗ੍ਰਾਮਾਂ ਨਾਲ ਨਹੀਂ ਲਿਆ, ਵੈਸੇ ਮੈਂ ਇਸ ਤਰ੍ਹਾਂ ਅੰਦਾਜ਼ੇ ਨਾਲ ਮਿਰਚਾਂ ਲੈ ਲਈਆਂ ਆ। ਤੇ ਮਿਰਚਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਸੀ, ਸੁਕਾ ਲਿਆ ਸੀ। ਤੇ ਧੋਣ ਤੋਂ ਪਹਿਲਾਂ ਆਪਾਂ ਡੰਡੀਆਂ ਧੋ ਕੇ ਆਪਾਂ ਡੰਡੀਆਂ ਨਹੀਂ ਇਹਨਾਂ ਦੀਆਂ ਲਾਹਵਾਂਗੇ, ਜਦੋਂ ਆਪਾਂ ਧੋ ਲਵਾਂਗੇ ਫਿਰ ਇਹਨਾਂ ਦੀਆਂ ਡੰਡੀਆਂ ਨੂੰ ਉਤਾਰ ਦੇਵਾਂਗੇ। ਤੇ ਹੁਣ ਆਪਾਂ ਇਹਨਾਂ ਦੀਆਂ ਕਟਿੰਗ ਕਰ ਲਵਾਂਗੇ। ਤੁਸੀਂ ਇਹਨਾਂ ਨੂੰ ਚਾਹੋ ਤੇ ਕੱਟ ਕੇ ਮਿਰਚਾਂ ਪਾਓ, ਮੈਂ ਇਹਨਾਂ ਨੂੰ ਲੰਬੀ ਕਟਿੰਗ ਕਰਕੇ ਮਿਰਚਾਂ ਨੂੰ ਪਾਵਾਂਗੇ ਆਪਾਂ। ਮਿਰਚਾਂ ਦੀ ਆਪਾਂ ਦੋ ਦੋ ਹਿੱਸੇ ਕਰ ਦਈਏ, ਮਿਰਚ ਖਰਾਬ ਨਹੀਂ ਹੁੰਦੀ। ਜਿੰਨੀ ਆਪਾਂ ਨੂੰ ਚਾਹੀਦੀ ਹੋਵੇ, ਆਪਾਂ ਓਨੀ ਮਿਰਚ ਖਾ ਸਕਦੇ ਹਾਂ, ਇੰਜ ਵੇਸਟ ਨਹੀਂ ਹੁੰਦੀ ਆਪਾਂ ਪੂਰੀ ਮਿਰਚ, ਜੇ ਆਪਾਂ ਸਬੂਤੀ ਨੂੰ ਕੱਟ ਕੇ ਪਾਈਏ ਤੇ। ਤੇ ਸਾਰੀਆਂ ਮਿਰਚਾਂ ਨੂੰ ਮੈਂ ਇਸੇ ਤਰ੍ਹਾਂ ਹੀ ਕੱਟ ਦੇਵਾਂਗੀ। ਤੇ ਮਿਰਚਾਂ ਆਪਾਂ ਇੱਕਦਮ ਫਰੈਸ਼ ਮਿਰਚਾਂ ਲਈਆਂ ਸੀ। ਇੱਥੇ ਮੈਂ ਸਾਰੀਆਂ ਮਿਰਚਾਂ ਦੀ ਕਟਿੰਗ ਕਰ ਦਿੱਤੀ ਆ। ਤੇ ਹੁਣ ਆਪਾਂ ਤੁਹਾਨੂੰ ਮਸਾਲੇ ਦਿਖਾ ਦਿੰਨੇ ਆ। ਇੱਥੇ ਆਪਾਂ ਲਈ ਸੀ ਇੱਕ ਇੱਕ ਚਮਚਾ ਆਪਾਂ ਲਈ ਕਲੌਂਜੀ, ਸਰੋਂ, ਪੀਲੀ ਸਰੋਂ, ਮੇਥਰੇ। ਇੱਥੇ ਪਾਵਾਂਗੇ ਅੱਧਾ ਕੁ ਚਮਚਾ ਆਪਾਂ ਹਿੰਗ। ਤੇ ਇੱਧਰ ਹੋਇਆ 2 ਚਮਚੇ ਮੈਂ ਧਨੀਏ ਦੇ ਲਏ ਸੀ, 2 ਚਮਚੇ ਸੌਂਫ ਦੇ ਤੇ 1.5 ਕੁ ਚਮਚਾ ਲਿਆ ਸੀ ਮੈਂ ਕਾਲੀ ਮਿਰਚ। ਤੇ ਇਹਨਾਂ ਨੂੰ ਆਪਾਂ ਮਸਾਲਿਆਂ ਨੂੰ ਭੁੰਨ ਲਵਾਂਗੇ। ਗੈਸ ਨੂੰ ਔਨ ਕਰਕੇ ਗੈਸ ਦੇ ਉੱਪਰ ਪੈਨ ਰੱਖਤਾ ਸੀ, ਗੈਸ ਦੇ ਉੱਪਰ ਪੈਨ ਦੇ ਉੱਤੇ ਮਸਾਲੇ ਪਾ ਦੇਵਾਂਗੇ। ਮਸਾਲਿਆਂ ਨੂੰ ਥੋੜਾ ਭੁੰਨ ਲਵਾਂਗੇ। ਮਸਾਲੇ ਇਸ ਕਰਕੇ ਭੁੰਨੀ ਦੇ, ਮਸਾਲੇ ਥੋੜੇ ਸਿੱਲੇ ਹੋਣ ਤੇ ਮਸਾਲੇ ਥੋੜਾ ਜਿਹਾ ਵਧੀਆ ਤਰੀਕੇ ਨਾਲ ਆਚਾਰ ਦੇ ਵਿੱਚ ਆਪਾਂ ਕੁੱਟ ਲਵਾਂਗੇ ਤੇ ਆਚਾਰ ਵਿੱਚ ਖਰਾਬ ਨਹੀਂ ਹੁੰਦਾ ਮਸਾਲੇ ਪਾ ਲਈਏ ਆਚਾਰ। ਹਮੇਸ਼ਾ ਆਚਾਰ ਦੇ ਵਿੱਚ ਮਸਾਲੇ ਭੁੰਨ ਕੇ ਹੀ ਪਾਉਣੇ ਚਾਹੀਦੇ ਆ, ਇਹਨਾਂ ਦੀ ਨਮੀ ਮਰ ਜਾਂਦੀ ਮਸਾਲਿਆਂ ਦੀ। ਮਸਾਲੇ ਚਟਕਣ ਦੀ ਆਵਾਜ਼ ਆ ਗਈ ਸੀ ਤੇ ਮਸਾਲੇ ਭੁੰਨ ਹੋ ਗਏ। ਹੁਣ ਆਪਾਂ ਪਾ ਦਾਂਗੇ ਸਰੋਂ, ਪੀਲੀ ਸਰੋਂ, ਮੇਥੇ, ਇਹਨਾਂ ਨੂੰ ਵੀ ਆਪਾਂ ਭੁੰਨ ਲਵਾਂਗੇ।
ਇਹਨਾਂ ਨੂੰ ਗੈਸ ਕਰਕੇ ਨਹੀਂ, ਔਨ ਕਰਕੇ ਭੁੰਨਣਾ। ਇਹ ਪੈਨ ਜਿਹੜਾ ਗਰਮ ਆ, ਗਰਮ ਪੈਨ ਦੇ ਵਿੱਚ ਇਹਨਾਂ ਨੂੰ ਆਪਾਂ ਭੁੰਨ ਲਵਾਂਗੇ। ਮਸਾਲੇ ਭੁੰਨ ਹੋ ਗਏ, ਹੁਣ ਆਪਾਂ ਇਹਨਾਂ 2 ਮਿੰਟ ਵਾਸਤੇ ਠੰਡੇ ਕਰਕੇ ਇਹਨਾਂ ਨੂੰ ਮੈਂ ਕੁੱਟ ਲਵਾਂਗੀ। ਮਸਾਲੇ ਠੰਡੇ ਹੋ ਗਏ ਸੀ। ਮਸਾਲਿਆਂ ਨੂੰ ਆਪਾਂ ਅੱਜ ਕੁੰਡੀ 'ਚ ਕੁੱਟ ਕੇ ਇਹਨਾਂ ਨੂੰ ਦਰਦਰਾ ਜਿਹਾ ਪੀਸ ਲਾਂਗੇ ਕੁੱਟ ਕੇ ਕੁੰਡੀ ਵਿੱਚ। ਤੇ ਇਹਨਾਂ ਨੂੰ ਮੈਂ ਜ਼ਿਆਦਾ ਨਹੀਂ ਇਹਨਾਂ ਨੂੰ ਪਾਊਡਰ ਜਿਹਾ ਦਾ ਬਣਾਵਾਂਗੇ, ਬਿਲਕੁਲ ਆਪਾਂ ਦਰਦਰਾ ਜਿਹਾ ਇਹਨੂੰ ਕੁੱਟ ਲਵਾਂਗੇ। ਮਸਾਲਿਆਂ ਨੂੰ ਆਪਾਂ ਕੁੱਟ ਲਿਆ ਸੀ। ਮਸਾਲੇ ਮੈਂ ਇਸ ਤਰ੍ਹਾਂ ਦੇ ਦਰਦਰੇ ਜਿਹੇ ਕੁੱਟ ਲਏ ਸੀ ਤੇ ਮਸਾਲਿਆਂ ਨੂੰ ਆਪਾਂ ਹੁਣ ਕੁੰਡੇ ਚੋਂ ਬਾਹਰ ਕੱਢ ਦੇਵਾਂਗੇ, ਪਲੇਟ 'ਚ ਰੱਖ ਲਾਂਗੇ। ਤੇਲ ਗਰਮ ਕਰਕੇ ਆਪਾਂ ਤੇਲ ਨੂੰ ਠੰਡਾ ਕਰ ਲਿਆ ਤੇ ਹੁਣ ਇਹਦੇ ਵਿੱਚ ਆਪਾਂ ਹਿੰਗ ਪਾ ਦੇਵਾਂਗੇ। ਹਿੰਗ ਨੂੰ ਗਰਮ ਕਰਕੇ ਨਮਕ ਪਾ ਦਾਂਗੇ, 1 ਚਮਚਾ ਨਮਕ, 2 ਚਮਚ ਨਮਕ, 3 ਚਮਚ ਨਮਕ ਦੇ ਪਾਏ ਸੀ ਤੇ ਆਚਾਰ ਦੇ ਵਿੱਚ ਨਮਕ ਜ਼ਿਆਦਾ ਹੀ ਪੈਂਦਾ ਆ। 1 ਚਮਚਾ ਆਪਾਂ ਲਾਲ ਮਿਰਚ ਕਸ਼ਮੀਰੀ ਪਾ ਦੇਵਾਂਗੇ, 1 ਚਮਚਾ ਹਲਦੀ ਦਾ, 1 ਚਮਚ ਆਪਾਂ ਜਵੈਣ ਪਾਵਾਂਗੇ, 1 ਚਮਚ ਆਪਾਂ ਕਲੌਂਜੀ ਪਾ ਦੇਵਾਂਗੇ। ਮਸਾਲਿਆਂ ਨੂੰ ਆਪਾਂ ਮਿਕਸ ਕਰ ਦੇਵਾਂਗੇ। ਤੇ ਇੱਧਰ ਜਿਹੜੇ ਆਪਾਂ ਮਸਾਲਿਆਂ ਨੂੰ ਕੁੱਟ ਲਿਆ ਸੀ, ਉਹ ਵੀ ਪਾ ਦੇਵਾਂਗੇ। ਉਸ ਤੋਂ ਬਾਅਦ ਹੁਣ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਤੇਲ ਦੇ ਵਿੱਚ ਮੈਲਟ ਕਰ ਦਿੱਤਾ ਸੀ ਤੇ ਮਿਰਚਾਂ ਨੂੰ ਪਾ ਦੇਵਾਂਗੇ। ਮਿਰਚਾਂ ਪਾ ਕੇ ਮਿਕਸ ਕਰ ਦੇਵਾਂਗੇ। ਤੇ ਇਸ ਤਰ੍ਹਾਂ ਆਚਾਰ ਪਾਉਣ ਨਾਲ ਆਚਾਰ ਬਿਲਕੁਲ ਨਹੀਂ ਖਰਾਬ ਹੁੰਦਾ ਵੀ, ਆਚਾਰ ਸਾਲੋਂ ਸਾਲ ਆਚਾਰ ਨਿਕਲ ਜਾਂਦਾ ਆ। ਮੈਂ ਜਿੰਨੀ ਵਾਰੀ ਵੀ ਆਚਾਰ ਪਾਇਆ, ਮੇਰਾ ਆਚਾਰ ਬਿਲਕੁਲ ਨਹੀਂ ਵੀ ਖਰਾਬ ਹੋਇਆ ਵੀ। ਤੇ ਇਹ ਸਰਦੀਆਂ ਦਾ ਆਚਾਰ ਆਪਾਂ ਸ਼ਲਗਮ ਨਾਲ ਖਾਓ, ਸਾਗ ਨਾਲ, ਆਲੂ ਮਟਰ ਗਾਜਰਾਂ ਨਾਲ, ਆਚਾਰ ਦੀ ਇੱਕ ਮਿਰਚ ਰੱਖ ਕੇ ਖਾਓ, ਬਹੁਤ ਜ਼ਿਆਦਾ ਟੇਸਟ ਲੱਗਦਾ ਆਚਾਰ।
ਆਚਾਰ ਦੇ ਵਿੱਚ ਪਾਵਾਂਗੇ 2 ਕੁ 3 ਚਮਚ ਆਪਾਂ ਸਿਰਕੇ ਦੇ। ਸਿਰਕਾ ਤੁਸੀਂ ਨਾ ਵੀ ਪਾਉਣਾ ਚਾਹੋ, ਤੁਸੀਂ ਇਹਦੇ ਵਿੱਚ ਨਿੰਬੂ ਦਾ ਰਸ ਪਾ ਸਕਦੇ। ਸਿਰਕਾ ਪਾਉਣ ਨਾਲ ਆਚਾਰ ਬਿਲਕੁਲ ਨਹੀਂ ਕਦੀ ਵੀ ਖਰਾਬ ਹੋਏਗਾ। ਆਚਾਰ ਬਿਲਕੁਲ ਬਣ ਕੇ ਰੈਡੀ ਹੈ। ਆਚਾਰ 'ਚ ਮਸਾਲੇ ਪੂਰੇ ਹੋਣੇ ਚਾਹੀਦੇ, ਆਚਾਰ ਬਹੁਤ ਟੇਸਟ ਬਣਦਾ ਆ ਤੇ ਮਸਾਲਿਆਂ ਦੇ ਨਾਲ ਹੀ ਆਚਾਰ ਦੀ ਰੰਗਤ ਆਉਂਦੀ ਹੈ। ਆਚਾਰ ਨੂੰ ਆਪਾਂ ਕੰਟੇਨਰ ਵਿੱਚ ਪਾ ਦੇਵਾਂਗੇ। ਆਚਾਰ ਨੂੰ ਆਪਾਂ ਜਦੋਂ ਵੀ ਧੁੱਪ ਲਵਾਉਣੀ ਹੋਵੇ, ਆਪਾਂ ਡੱਬੇ ਦੇ ਵਿੱਚ ਪਾ ਕੇ ਆਚਾਰ ਨੂੰ ਆਪਾਂ ਕਦੀ ਵੀ ਬੰਦ ਕਰਕੇ ਨਹੀਂ ਰੱਖਣਾ ਚਾਹੀਦਾ, ਜਾਂ ਉੱਪਰ ਆਪਾਂ ਪਤਲਾ ਜਿਹਾ ਕੱਪੜਾ ਦੇ ਕੇ ਜਾਂ ਆਪਾਂ ਉੱਪਰ ਜਾਲੀ ਰੱਖ ਕੇ ਧੁੱਪ ਲਵਾਵਾਂਗੇ। ਆਚਾਰ ਦੇ ਵਿੱਚ ਪਸੀਨਾ ਨਹੀਂ ਆਉਣਾ ਚਾਹੀਦਾ ਵੀ। ਆਚਾਰ ਦੀ ਰੈਸਪੀ ਤੁਹਾਨੂੰ ਪਸੰਦ ਆਈ ਹੋਏਗੀ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਆਚਾਰ ਬਹੁਤ ਵਧੀਆ ਆਚਾਰ ਬਣਿਆ ਆ, ਕਦੀ ਵੀ ਨਹੀਂ ਇਹ ਖਰਾਬ ਹੋਏਗਾ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਬੈਲ ਦਾ ਬਟਨ ਜ਼ਰੂਰ ਦਬਾ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।